ਹਾਂਜੀ, ਕੀ ਨਾਮ ਤੁਹਾਡਾ?
ਆ ਜੀ ਮੈਂ ਸਮਾਜ ਸੇਵਿਕਾ ਵੀਨੂ ਗੋਇਲ ਬਠਿੰਡਾ ਤੋਂ, ਔਰ ਬੜੀ ਹੀ ਸ਼ਰਮਨਾਕ ਹਰਕਤ ਜਿਹੜੀ ਕੋਲਕਾਤਾ ਦੇ ਵਿੱਚ ਵਾਪਰੀ। ਇੱਕ ਇਕੱਤੀ ਸਾਲ ਦੀ ਮਹਿਲਾ ਡਾਕਟਰ, ਕਿਉਂਕਿ ਕਿੰਨੀ ਆਪਣੇ ਸੁਪਨੇ ਸਜਾ ਕੇ ਆਪਣੇ ਮਾਪੇ ਦੇ ਸੁਪਨੇ ਪੂਰਨ ਕਰਨ ਗਈ ਸੀ, ਜਿੱਥੇ ਅਸੀਂ ਕਹਿੰਦੇ ਹਾਂ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਪੜ੍ਹਾ ਵੀ ਦਿੱਤੀ, ਬੇਟੀ ਡਾਕਟਰ ਵੀ ਬਣਾਤੀ, ਲੇਕਿਨ ਬੇਟੀ ਬਚੀ ਨਹੀਂ। ਬਹੁਤ ਸ਼ਰਮਨਾਕ ਗੱਲ ਹੈ। ਔਰ ਇੱਥੇ ਅੱਜ ਤੁਸੀਂ ਦੇਖੋ ਪੰਜਾਬ ਸਟੂਡੈਂਟ ਯੂਨੀਅਨ, ਇਹਨਾਂ ਵਿੱਚ ਪੂਰਾ ਰੋਸ਼ ਹੈ। ਅਰਜਿੰਦਰ ਸਿੰਘ ਜੋ ਪ੍ਰਧਾਨ ਹੈ ਤੇ ਪਾਇਲ ਅਰੋੜਾ ਜਿਹੜੀ ਕਿ ਸਟੂਡੈਂਟ ਯੂਨੀਅਨ ਦੀ ਇੱਥੋਂ ਦੀ ਰਜਿੰਦਰਾ ਕਾਲਜ ਦੀ ਪ੍ਰਧਾਨ ਹੈ, ਤੇ ਆਪਣੇ ਸਾਥੀਆਂ ਸਮੇਤ ਭਾਰੀ ਰੋਸ ਪ੍ਰਗਟ ਕਰ ਰਹੇ ਨੇ। ਤਾਂ ਮੇਰੀ ਕੋਈ ਅਪੀਲ ਹੈ, ਕੋਈ ਵੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਸਰਕਾਰ ਹੋਵੇ, ਚਾਹੇ ਕੋਈ ਵੀ ਹੋਰ ਸਰਕਾਰ ਹੋਵੇ, ਜੋ ਵੀ ਸਰਕਾਰ ਆਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਮਹਿਲਾ ਕਿੱਥੇ ਆ? ਕਿ ਰਾਜਨੀਤੀ ਹੀ ਸਾਰਾ ਕੁਝ ਹੈ? ਮਹਿਲਾ ਕਿੱਥੇ ਆ? ਮਹਿਲਾ ਕਿੱਥੇ ਸੁਰੱਖਿਅਤ ਹੈ? ਇੱਕ ਸੀਐਮ ਕਲਕੱਤਾ ਦੇ ਵਿੱਚ, ਉਹ ਵੀ ਇੱਕ ਮਹਿਲਾ ਹੈ। ਮੈਨੂੰ ਤਾਂ ਇਹ ਹੈ ਕਿ ਮੈਨੂੰ ਲੱਗਦਾ ਹਫਤੇ ਤੱਕ ਤਾਂ ਹੋ ਹੀ ਗਿਆ ਹਨਾ, ਤੇ ਪੰਦਰਾਂ ਅਗਸਤ ਹਨਾ, ਪੰਦਰਾਂ ਅਗਸਤ ਦੀ ਗੱਲ ਹੋਈ ਹੈ ਤੇ ਅੱਜ ਦਾ ਇਹ ਦਿਨ ਆਂਦਾ ਹੈ, ਹਜੇ ਤੱਕ ਦੋਸ਼ੀ ਫੜਿਆ ਕਿਉਂ ਨਹੀਂ ਗਿਆ? ਸਾਡੇ ਇੱਕ ਪਾਪ ਕੋਈ ਕਰਦਾ ਸੀ ਨਾ, ਸੀਤਾ ਨਾਲ ਰਾਵਣ ਨੇ ਬੁਰੀ ਕੁਝ ਨਹੀਂ ਕੀਤੀ, ਸਿਰਫ ਇੱਕ ਚੱਕਿਆ ਸੀ ਉਹਨੂੰ, ਸਿਰਫ ਹਰਨ ਕੀਤਾ ਸੀ। ਹਰਨ ਕਰਨ ਦਾ ਹੀ ਐਡੀ ਵੱਡੀ ਸਜ਼ਾ ਦਿੱਤੀ ਹੈ ਸਮਾਜ ਨੇ, ਹਰ ਸਾਲ ਸਾੜਿਆ ਜਾਂਦਾ ਹੈ। ਇੰਨੀ ਵੱਡੀ ਇੱਜ਼ਤ ਹੈ ਇਸ ਭਾਰਤ ਦੇਸ਼ ਦੇ ਅੰਦਰ ਇੱਕ ਮਹਿਲਾ ਦੀ, ਇਸ ਦੁਨੀਆ ਦੇ ਅੰਦਰ, ਫਿਰ ਉਸ ਮਹਿਲਾ ਦੀ ਰਿਸਪੈਕਟ ਕਿੱਥੇ ਗਈ? ਅੱਜ ਹਰ ਹਰ ਰਾਵਣ ਤੋਂ ਵੀ ਵੱਡੇ ਰਾਖਸ਼ ਹੈਗੇ ਜਿਹੜੇ ਇੱਕ ਤਰ੍ਹਾਂ ਮਤਲਬ ਵੀ ਬੁਰਾ ਨਾਸ਼ ਕਰਕੇ, ਸਰਵ ਨਾਸ਼ ਕਰਕੇ, ਲੱਗਦਾ ਇਸ ਤਰ੍ਹਾਂ ਲੱਗਦਾ ਕਿ ਮਾਪਿਆਂ ਨੂੰ ਐਂ ਲੱਗਦਾ ਕਿ ਕੁੜੀਆਂ ਨੂੰ ਬਾਹਰ ਪੜ੍ਹਾਈਏ ਕਿ ਨਾ, ਕੁੜੀ ਨੂੰ ਘਰੋਂ ਬਾਹਰ ਭੇਜੀਏ ਕਿ ਨਾ। ਮਾਨਸਿਕਤਾ ਨੂੰ ਬਦਲਣ ਦੀ ਲੋੜ ਹੈ। ਤੇ ਦੂਜੀ ਗੱਲ, ਜੋ ਵੀ ਸਰਕਾਰਾਂ ਉੱਥੇ ਉਹਨਾਂ ਦੀ, ਜੋ ਵੀ ਪ੍ਰਸ਼ਾਸਨ ਹੈ, ਉਹਨਾਂ ਦੀ ਵੈਸੇ ਵੀ ਨੈਤਿਕਤਾ ਤੌਰ ਤੇ ਪਹਿਲੀ ਜ਼ਿੰਮੇਵਾਰੀ ਬਣਦੀ ਹੈ। ਸਾਡੀ ਇੰਨੀ ਟੈਕਨੋਲੋਜੀ ਆ ਗਈ, ਅਸੀਂ ਕਹਿੰਦੇ ਅਸੀਂ ਫਿੰਗਰਪ੍ਰਿੰਟ ਸਕੈਨ ਕਰ ਲੈਂਦੇ ਹਾਂ, ਸਾਡੇ ਕੋਲ ਵੱਡੀਆਂ ਟੈਕਨੋਲੋਜੀਜ਼ ਆ ਗਈਆਂ, ਫਿਰ ਹਜੇ ਤੱਕ ਮੁਜਰਮ ਕਿਉਂ ਨਹੀਂ ਫੜਿਆ ਗਿਆ? ਇਸ ਲਈ we want justice, we want justice, we want justice. ਤੁਰੰਤ ਫੜਿਆ ਜਾਵੇ, ਤੁਰੰਤ ਉਹਨੂੰ ਫਾਹੇ ਟੰਗਿਆ ਜਾਵੇ, ਤਾਂ ਕਿ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤ ਕਰਨ ਤੋਂ ਪਹਿਲਾਂ ਹਰ ਅਪਰਾਧੀ ਸੋਚੇ।
ਯੂਨੀਅਨ ਬਠਿੰਡਾ ਜੀ, ਤੇ ਅੱਜ ਦਾ ਇਹ ਅਸੀਂ ਪ੍ਰੋਟੈਸਟ ਆ ਜਿਹੜਾ ਕਲਕੱਤਾ ਵਿਖੇ ਆਰਜੀ ਕਰ ਕਾਲਜ ਦੇ ਵਿੱਚ ਜਿਹੜੀ ਨੌਂ ਅਗਸਤ ਨੂੰ ਘਟਨਾ ਵਾਪਰੀ ਆ, ਮੰਦਭਾਗੀ ਘਟਨਾ, ਉਸ ਦੇ ਖਿਲਾਫ, ਉਸ ਨੂੰ ਲੈ ਕੇ ਇੱਕ ਜਿਹੜਾ ਔਰਤਾਂ ਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਮਾਹੌਲ ਆ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਰੋਜ਼ਾਨਾ ਜਿਹੜਾ ਅੱਸੀ ਰੇਪ ਕੇਸ ਆ ਜਿਹੜੇ ਉਹ ਫਾਈਲ ਹੁੰਦੇ ਹੈਗੇ, ਇਹ ਔਨ ਰਿਕਾਰਡ ਗੱਲ ਹੈਗੀ ਆ। ਔਰ ਉਹ ਕੇਸ ਜਿਹੜੇ ਫਾਈਲ ਹੀ ਨਹੀਂ ਹੁੰਦੇ, ਉਹ ਤਾਂ ਬਹੁਤ ਮਤਲਬ ਉਹਨਾਂ ਦੀ ਗਿਣਤੀ ਜ਼ਿਆਦਾ ਹੈਗੀ ਆ। ਤਾਂ ਇਹ ਜਿਹੜਾ ਪੂਰੇ ਦਾ ਪੂਰਾ ਮਾਹੌਲ ਆ ਔਰਤਾਂ ਦੇ ਖਿਲਾਫ, ਉਸ ਦੇ ਖਿਲਾਫ ਅੱਜ ਦਾ ਜਿਹੜਾ ਅਸੀਂ ਪ੍ਰੋਟੈਸਟ ਆ ਉਹ ਕਰਨ ਜਾ ਰਹੇ ਆ। ਭਾਵੇਂ ਇਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਵੱਲੋਂ ਪ੍ਰੋਟੈਸਟ ਚੱਲ ਰਹੇ ਆ, ਪਰ ਇਹ ਮਸਲਾ ਸਿਰਫ ਡਾਕਟਰਾਂ ਦਾ ਨਹੀਂ ਹੈ, ਇਹ ਔਰਤਾਂ ਦੀ ਸੁਰੱਖਿਆ ਦਾ ਮਸਲਾ। ਚਾਹੇ ਲੜਕੀ ਪੜ੍ਹ ਲਿਖ ਕੇ ਡਾਕਟਰ ਬਣ ਜੇ, ਇੰਜੀਨੀਅਰ ਬਣ ਜੇ, ਚਾਹੇ ਉਹ ਕੁਝ ਵੀ ਬਣ ਜਾਵੇ, ਚਾਹੇ ਉਹ ਪੜ੍ਹਦੀ ਹੋਵੇ, ਚਾਹੇ ਮਾਪਿਆਂ ਨੂੰ ਘਰੇ ਬਿਠਾ ਲੈਣ, ਔਰਤਾਂ ਦਾ ਜਿਹੜੀ ਸੁਰੱਖਿਆ ਹੈਗੀ ਉਹ ਕਿਤੇ ਵੀ ਜਿਹੜੀ ਹੈਗੀ ਹੈਗੀ ਹੈ ਨਹੀਂ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਔਰਤਾਂ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ ਔਰ ਜਿਹੜੇ ਆਰਜੀ ਕਰ ਰੇਪ ਕੇਸ ਦੇ ਦੋਸ਼ੀ ਆ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਫੜ ਕੇ ਜੇਲ੍ਹਾਂ 'ਚ ਡੱਕਿਆ ਜਾਵੇ ਔਰ ਉਹਨਾਂ ਨੂੰ ਫਾਹੇ ਲਾਇਆ ਜਾਵੇ।
ਇੱਕ ਮਿੰਟ ਗੱਲਬਾਤ ਕਰ।
ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਆਰਜੀ ਕਾਰ ਕਾਲਜ ਰੇਪ ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੀੜਤ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ।
ਇਹੋ ਜਿਹੇ ਮੁਕੱਦਮੇ ਚੱਲ ਰਹੇ ਨੇ। ਅੱਜ ਉਹਨਾਂ ਦੀ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਸੱਤਾ ਦੇ ਵਿੱਚ ਆਪਣਾ ਆਪਣੀ ਜ਼ਿੰਮੇਵਾਰੀ ਬਣਦੀ ਹੈ।
ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਰਜੀ ਕਾਰ ਕਾਲਜ ਰੇਪ ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਆਰਜੀ ਕਾਰ ਕਾਲਜ ਰੇਪ ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਪੀੜਤ ਡਾਕਟਰ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ। ਗਲਤ ਹੋਇਆ ਡਾਕਟਰ ਨਾਲ, ਗਲਤ ਹੋਇਆ। We want justice, we want justice, we want justice. Doctor ਨਾਲ ਗਲਤ ਹੋਇਆ, ਡਾਕਟਰ ਨਾਲ ਗਲਤ ਹੋਇਆ। We want justice. Justice! We want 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 justice!